ਸਤਿ ਸ਼੍ਰੀ ਅਕਾਲ ਜੀ, ਆਪ ਸਭ ਸਤਿਕਾਰਤ ਸੱਜਣਾ ਦਾ ਸਵਾਗਤ ਹੈ ਜੀ ਪੰਜਾਬ ਟੀਵੀ ਦੇ ਪ੍ਰੋਗਰਾਮ ਮਹਿਮਾਨੇ ਪੰਜਾਬ ਦੇ ਵਿੱਚ। ਦੋਸਤੋ, ਆਪਾਂ ਹਮੇਸ਼ਾ ਦੇਖਦੇ ਹਾਂ ਕਿ ਇੱਕ ਪੋਸਟਰ ਪੈਂਦਾ ਹੈ, ਪੋਸਟਰ ਦੇ ਵਿੱਚ ਇੱਕ ਆਰਟਿਸਟ ਅਨਾਉਂਸ ਹੁੰਦਾ, ਉਹਦੀ ਜਗ੍ਹਾ ਅਨਾਉਂਸ ਹੁੰਦੀ ਆ, ਉਹਦੇ ਜਿਹੜੇ ਟੂਰ ਆਰਗੇਨਾਈਜ਼ਰ ਹੁੰਦੇ ਤੇ ਜਾਂ ਕਿੱਥੇ ਕਿੱਥੇ ਉਹ ਹੋਣੇ, ਉਹਨਾਂ ਦੀਆਂ ਡੇਟਸ ਅਨਾਉਂਸ ਹੁੰਦੀਆਂ ਤੇ ਵੈਨਿਊ ਆਪਾਂ ਵੇਖਦੇ ਹਾਂ ਕਿ ਕਿਹੜੇ ਕਲਾਕਾਰ ਲਈ ਕਿੱਦਾਂ ਦਾ ਆਰਗੇਨਾਈਜ਼ ਹੋਇਆ। ਇਹ ਹਮੇਸ਼ਾ ਹੁੰਦਾ ਜਿਹੜੀਆਂ ਵਿਕਟੋਰੀਆ ਜਾਂ ਨਿਊ ਸਾਊਥ ਵੇਲ ਜਾਂ ਕੁਈਨਜ਼ਲੈਂਡ ਜਾਂ ਇੱਦਾਂ ਦੀਆਂ ਜਿਹੜੀਆਂ ਸਟੇਟਸ ਦੇ ਵਿੱਚ ਜਿਹੜੀਆਂ ਮੇਨ ਸਿਟੀਜ਼ ਹੁੰਦੀਆਂ, ਸਿਡਨੀ ਆ, ਮੈਲਬਨ ਆ, ਬ੍ਰਿਸਬੇਨ ਆ, ਪਰਥ ਆ, ਸਾਊਥ ਆਸਟ੍ਰੇਲੀਆ। ਅਤੇ ਵਿਕਟੋਰੀਆ ਦੇ ਵਿੱਚ ਜਦੋਂ ਆਪਾਂ ਇੱਕ ਗੱਲ ਕਰਦੇ ਹਾਂ ਕਿ ਵਿਕਟੋਰੀਆ ਦੇ ਵਿੱਚ ਹੋਰ ਵੀ ਕਮਿਊਨਿਟੀ ਆਪਣੀ ਬਹੁਤ ਵਧੀਆ ਤਰੀਕੇ ਨਾਲ ਬਰੋਡ ਕਨਸੈਪਟ ਦੇ ਨਾਲ ਵੱਖ-ਵੱਖ ਏਰੀਆ ਦੇ ਵਿੱਚ ਡਿਵੈਲਪ ਕਰ ਰਹੀ ਆ, ਚਾਹੇ ਉਹਨਾਂ ਦੇ ਕਾਰਨ ਕੁਛ ਵੀ ਹੋਣ, ਚਾਹੇ ਉਹ ਕਿਤੇ ਨਾ ਕਿਤੇ ਇੱਕ ਸ਼ਾਂਤੀ ਦੀ ਜਿਹੜੇ ਚਾਹੁੰਦੇ ਇੱਕ ਇੱਦਾਂ ਦੀ ਟਰੈਫਿਕ ਲਾਈਫ ਤੋਂ ਭੱਜ ਕੇ ਇੱਕ ਬਹੁਤ ਵਧੀਆ ਤਰੀਕੇ ਨਾਲ ਬਿਜ਼ਨਸ ਜਿਹੜੇ ਆਪਣੇ ਚਲਾ ਰਹੇ ਨੇ। ਕੰਟਰੀ ਸਾਈਡ ਕਹਿੰਦੇ ਕਹਿੰਦੇ ਉਹ ਇੱਕ ਵੱਡੀ ਸਿਟੀ ਬਣਦੇ ਜਾ ਰਹੇ ਨੇ, ਜਿਹਦੇ ਵਿੱਚ ਬੈਲਟ ਆਉਂਦਾ। ਬੈਲਟ ਦੇ ਵਿੱਚ ਕੁਛ ਨੌਜਵਾਨ ਇੱਦਾਂ ਦਾ ਉੱਦਮ ਕਰ ਰਹੇ ਨੇ ਕਿ ਉਹਨੂੰ ਇੱਕ ਮੈਲਬਨ ਦਾ ਇੱਕ ਬਹੁਤ ਵੱਡਾ ਅਲਟਰਨੇਟਿਵ ਬਣਾ ਕੇ ਅਤੇ ਇੱਕ ਪੰਜਾਬੀ ਕਮਿਊਨਿਟੀ ਨੂੰ ਇੱਕ ਜਿਵੇਂ ਸ਼ੋਅ ਕਰਵਾਉਣੇ ਆ, ਚਾਹੇ ਆਪਣੇ ਇੱਦਾਂ ਦੇ ਈਵੈਂਟ ਹੁੰਦੇ, ਚਾਹੇ ਮੇਲੇ ਹੁੰਦੇ ਆ, ਉਹਨਾਂ ਦੇ ਲਈ ਰੌਣਕ ਮੇਲਾ ਬਣਾਉਣ ਵਾਸਤੇ ਇੱਕ ਕੌਨਫੀਡੈਂਟ ਹੁੰਦੇ ਨੇ। ਕੌਨਫੀਡੈਂਟ ਕਿੰਨੇ ਕੁ ਨੇ ਉਹ ਆਪਾਂ ਪੁੱਛਾਂਗੇ ਸੁਲਤਾਨ ਢਿੱਲੋਂ ਜੀ ਅਤੇ ਰਾਜ ਸਿੰਘ ਜੀ, ਜਿਹੜੇ ਕਿ ਇੱਕ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਇੱਕ ਪੰਜਾਬ, ਦੋ ਪੰਜਾਬ ਨੇ, ਲਹਿੰਦਾ ਅਤੇ ਚੜ੍ਹਦਾ ਪੰਜਾਬ, ਉਹ ਉਹਨੂੰ ਐਂਟਰਟੇਨਮੈਂਟ ਕਰ ਰਹੇ ਨੇ ਪੰਜਾਬ ਅਤੇ ਇੰਡੀਆ ਦੇ ਵਿੱਚ, ਸੌਰੀ ਪਾਕਿਸਤਾਨ ਅਤੇ ਇੰਡੀਆ ਦੇ ਵਿੱਚ। ਜਿਹੜੇ ARIF LOHAR ਜੀ ਆ, ਆਲਮ ਲੋਹਾਰ ਜੀ ਦੇ ਫਰਜ਼ੰਦ ਅਤੇ ਉਹਨਾਂ ਦੇ ARIF LOHAR ਜੀ ਦੇ ਅੱਗੇ ਫਰਜ਼ੰਦ ਜਿਹੜੇ ਨਾਲ ਉਹ ਕਿਵੇਂ ਇੱਕ ਨਵਾਂ ਈਵੈਂਟ ਕਰਕੇ ਲੈ ਕੇ ਆਉਣ ਜਾ ਰਹੇ ਨੇ ਅਤੇ ਉਹਨਾਂ ਨੂੰ ਕਿਵੇਂ ਇਹਨਾਂ ਨੇ ਜਿਹੜਾ ਇਹ ਪਲਾਨ ਕੀਤਾ ਕਿ ਇੱਕ ਬੈਲਟ ਦੇ ਵਿੱਚ ਇੱਕ ਵੱਡੇ ਕਲਾਕਾਰ ਨੂੰ ਵੱਡੀ ਜ਼ਿੰਮੇਵਾਰੀ ਦੇ ਨਾਲ ਵੱਡੀ ਆਡੀਅੰਸ ਦੇਣ ਦੇ ਲਈ ਇੱਕ ਆਪ ਇੱਕ ਮਿਊਜ਼ਿਕ ਇੰਡਸਟਰੀ ਦੇ ਨਾਲ ਵਾਹ ਵਾਸਤਾ ਰੱਖਦੇ ਹੋਏ ਸੁਲਤਾਨ ਢਿੱਲੋਂ ਜੀ ਦੇ ਬਾਰੇ ਵੀ ਗੱਲ ਕਰਾਂਗੇ ਕਿ ਵੀ ਉਹਨਾਂ ਦੀ ਕੀ ਸ਼ਖਸੀਅਤ ਆ ਤੇ ਰਾਜ ਸਿੰਘ ਸਾਡੇ ਨਾਲ ਦੂਜੇ ਜਿਹੜੇ ਆਰਗੇਨਾਈਜ਼ਰ ਨੇ ਉਹ ਮੌਜੂਦ ਨੇ। ਉਹਨਾਂ ਦੀਆਂ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਕਿ ਬੈਲਟ ਦੇ ਵਿੱਚ ARIF LOHAR ਜੀ ਨੂੰ ਕਿਵੇਂ ਇਹਨਾਂ ਨੇ ਇੰਟਰੋਡਿਊਸ ਕਰਵਾਉਣਾ ਤੇ ਕਿਵੇਂ ਰਿਸਪੌਂਸ ਦੇਖ ਰਹੇ ਨੇ ਪੰਜਾਬੀ ਕਮਿਊਨਿਟੀ ਦਾ। ਪਹਿਲਾਂ ਸਵਾਗਤ ਕਰਦੇ ਹਾਂ ਦੋਨੇ ਵੀਰਾਂ ਦਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ। ਸਤਿ ਸ਼੍ਰੀ ਅਕਾਲ ਸੁਲਤਾਨ ਭਾਈ।
ਸਤਿ ਸ਼੍ਰੀ ਅਕਾਲ ਟਾਣਾ
ਜਦੋਂ ਆਪਾਂ ਗੱਲ ਕਰਦੇ ਨਾ ਕਿ ਵੀ ਹਰ ਇੱਕ ਸ਼ੋਅ ਜਿੰਨਾ ਵੀ ਜਿਹੜੇ ਵੀ ਇੱਥੇ ਹੋ ਰਹੇ ਨੇ, ਵੱਡੇ ਵੱਡੇ ਸ਼ੋਅ ਹੋ ਰਹੇ ਨੇ, ਤੇ ਸੁਲਤਾਨ ਢਿੱਲੋਂ ਇੱਕ ਬਾਖੂਬੀ ਜਿਹੜੀ ਇੱਕ ਇੰਟਰੋਡਕਸ਼ਨ ਹੁੰਦਾ, ਸਾਰਿਆਂ ਨਾਲੋਂ ਪਹਿਲਾਂ ਜਾ ਕੇ ਜਿਹੜੀ ਇੱਕ ਰਿਸਪੌਂਸਿਬਿਲਟੀ ਬਣਦੀ ਹੈ ਕਿ ਚਾਹੇ ਆਰਗੇਨਾਈਜ਼ਰ ਨੇ ਵੇਖਣਾ ਹੋਵੇ ਕਿ ਵੀ ਸ਼ੋਅ ਬਹੁਤ ਵਧੀਆ ਜਾਊਗਾ, ਇਹਦੇ 'ਚ ਜਿਹੜੀ ਆਡੀਅੰਸ ਹੈ ਉਹਦੀ ਰਿਸਪੌਂਸਿਬਿਲਟੀ ਵੇਖਣੀ ਆ ਆਰਗੇਨਾਈਜ਼ਰ ਨੇ, ਇੱਕ ਜਿਹੜਾ ਜਿਹੜਾ ਪਰਫੋਰਮ ਕਰ ਰਿਹਾ ਉਹਨੂੰ ਵੇਖਣਾ ਕਿ ਵੀ ਕਿਵੇਂ ਉਹਦੇ ਤੱਕ ਪਹੁੰਚਣਾ, ਤੇ ਇੱਕ ਜਿਹੜਾ ਕਨੈਕਸ਼ਨ ਆ ਉਹ ਤੁਹਾਡਾ ਹੁੰਦਾ। ਸਾਊਂਡ ਜਾਊਗੀ, ਗਾਇਕੀ ਜਾਊਗੀ, ਮਿਊਜ਼ੀਸ਼ੀਅਨ ਤੁਹਾਡੇ ਦੁਆਰਾ ਪ੍ਰੋਵਾਈਡ ਕੀਤੇ ਜਾਂਦੇ ਆ, ਤੁਸੀਂ ਪ੍ਰੋਡਿਊਸ ਕਰਦੇ ਹੋ, ਸਾਊਂਡ ਪ੍ਰੋਡਿਊਸ ਕਰਦੇ ਹੋ, ਸਾਰਾ ਕੁਝ ਤੁਸੀਂ ਆਰਗੇਨਾਈਜ਼ ਕਰਦੇ ਹੋ, ਵੇਖਦੇ ਹੋ, ਇੱਕ ਨਜ਼ਰੀਆ ਹੁੰਦਾ, ਇੱਕ ਅੱਖ ਹੁੰਦੀ ਆ, ਸਫਲ ਜਾਂਦੇ ਸਾਰੇ, ਸਕਸੈਸਫੁਲ ਜਾਂਦੇ।
ਜੀ।
ਤੇ ਇੱਕ ਵੱਡਾ ਨਾਮ ਸੁਲਤਾਨ ਢਿੱਲੋਂ ਜੀ ਦਾ ਜਦੋਂ ਆਪਾਂ ਵੇਖਾਂਗੇ ਕਿ ਵੀ ਇਸ ਇੰਡਸਟਰੀ ਦੇ ਵਿੱਚ ਪਹਿਲਾਂ ਤੋਂ ਹੈ, ਕੀ ਲੱਗਿਆ ਕਿ ਕੁਛ ਨਾ ਕੁਛ ਜਿਹੜਾ ਜਿੱਥੇ ਤੁਸੀਂ ਰਹਿ ਰਹੇ ਹੋ ਜਾਂ ਜਿੱਥੇ ਤੁਸੀਂ ਵੇਖ ਰਹੇ ਹੋ, ਉੱਥੇ ਪੰਜਾਬੀ ਜਗਤ ਜਿਹੜਾ ਹੈਗਾ ਬੈਲਟ ਦੇ ਵਿੱਚ ਇੱਥੋਂ ਦੋ ਸੌ ਕਿਲੋਮੀਟਰ ਸ਼ਾਇਦ, ਮੈਨੂੰ ਡਿਸਟੈਂਸ ਦਾ ਨਹੀਂ ਪਤਾ, ਪਰ ਉਹਦੇ 'ਚ ਕਿਤੇ ਨਾ ਕਿਤੇ ਮੇਰੇ ਦਿਮਾਗ 'ਚ ਇਹ ਆਉਂਦਾ ਕਿ ਵੀ ਉੱਥੇ ਚੜ੍ਹਦਾ ਤੇ ਲਹਿੰਦਾ ਪੰਜਾਬ ਆ ਤੇ ਇੱਥੇ ਚੜ੍ਹਦਾ ਤੇ ਲਹਿੰਦਾ ਵਿਕਟੋਰੀਆ, ਈਸਟ ਤੇ ਵੈਸਟ ਜਦੋਂ ਆਪਾਂ ਵੇਖਦੇ ਹਾਂ, ਉੱਥੇ ਰੌਣਕਾਂ ਲਵਾ ਰਹੇ ਹੋ ਤੁਸੀਂ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਆਰਗੇਨਾਈਜ਼ ਕੀਤਾ।
ਜੀ।
ਕੀ ਵੇਖ ਰਹੇ ਹੋ ਕਮਿਊਨਿਟੀ ਦਾ ਰਿਸਪੌਂਸ ਉੱਥੋਂ ਦਾ ਤੇ ਕਿਵੇਂ ਹੌਸਲਾ ਜਿਹੜਾ ਤੁਹਾਡਾ ਬੁਲੰਦ ਚੱਲ ਰਿਹਾ?
ਪਹਿਲਾਂ ਤਾਂ ਟਹਿਣਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ ਪੰਜਾਬ ਟੀਵੀ ਤੇ ਆਉਣ ਦਾ ਤੇ ਦਰਸ਼ਕਾਂ ਦੇ ਰੂਬਰੂ ਹੋਣ ਦਾ।
welcome ਜੀ।
ਟਹਿਣਾ ਸਾਹਿਬ, ਹੁਣ ਬਾਲਾਰਾਟ ਕੰਟਰੀ ਸਾਈਡ ਨਹੀਂ ਰਿਹਾ, ਉੱਥੇ ਬਹੁਤ ਜ਼ਿਆਦਾ ਤੇਜ਼ੀ ਨਾਲ ਗਰੋ ਹੋ ਰਿਹਾ। ਨਾ ਕਿ ਇਕੱਲੀ ਪੰਜਾਬੀ community, Indian Punjabi community, Pakistani community ਵੀ ਬਹੁਤ ਜ਼ਿਆਦਾ ਵੱਧ ਰਹੀ ਆ ਡੇ ਬਾਈ ਡੇ।
ਹਾਂਜੀ।
ਇਸ ਕਰਕੇ ਅਸੀਂ ਸਾਨੂੰ ਤਾਂ ਹੀ ਇਹ ਹੌਸਲਾ ਕੀਤਾ ਕਿ ਅਸੀਂ ਉੱਥੇ ਸ਼ੋਅ ਕਰਾ ਸਕੀਏ, ਉਹ ਵੀ ਏਡੇ ਵੱਡੇ ਆਰਟਿਸਟ ਦਾ।
ਇੱਕ ਆਈਡੀਆ ਹੁੰਦਾ ਨਾ ਆਪਣਾ ਵੀ ਆਪਾਂ ਇਹ ਚੀਜ਼ਾਂ ਕ੍ਰੀਏਟ ਕਰੀਏ, ਇਦਾਂ ਦਾ ਵੇਖੀਏ। ਇੱਕ ਹੁੰਦਾ ਵੀ ਲੋਕਾਂ ਦੀ ਡਿਮਾਂਡ ਹੁੰਦੀ ਆ, ਜਦੋਂ ਤੁਹਾਨੂੰ ਮੋਤਬਰ ਦੇ ਤੌਰ ਤੇ ਵੇਖਦੇ ਵੀ ਸਾਡੇ ਇੱਕ ਨਵੇਂ ਉੱਭਰ ਰਹੇ ਸ਼ਹਿਰ ਦੇ ਵਿੱਚ ਕੋਈ ਮੋਤਬਰ ਹੈਗਾ ਜਿਹੜਾ ਸਾਡੇ ਲਈ, ਇੱਕ ਪਰਿਵਾਰਾਂ ਲਈ ਇਦਾਂ ਦਾ ਇੰਤਜ਼ਾਮ ਕਰੇ, ਕਿਉਂਕਿ ਸਾਨੂੰ ਦੋ ਢਾਈ ਘੰਟੇ ਜਿਹੜਾ ਮੈਲਬਨ ਆਉਣਾ ਤੇ ਜਾਣਾ ਵਾਪਸ ਉੱਤੇ, ਉਹਦੀ ਬਜਾਏ ਸਾਡੇ ਇੱਕ ਘਰੇ ਇੱਕ ਇਦਾਂ ਦਾ ਜਿਹੜਾ ਇਵੈਂਟ ਹੋਵੇ। ਫੋਕ ਐਂਡ ਰੌਕ ਬਹੁਤ ਪੁਰਾਣਾ ਇੱਕ ਐਸਟੈਬਲਿਸ਼ ਨਾਮ ਆ, ਜਿਹਨੇ ਇੱਕ ਆਵਾਜ਼ੇ ਪੰਜਾਬ ਜਿਹੜਾ ਸਿੰਗਿੰਗ ਕੰਪੀਟੀਸ਼ਨ ਕਰਾਇਆ ਸੀਗਾ।
ਜੀ।
ਫੋਕ ਦੇ ਨਾਲ ਹੀ ਜਿਹੜਾ ਆਪਾਂ ਕਹਿੰਦੇ ਨੇ ਫੋਕ, ਤੇ ਫੋਕ ਦੇ ਨਾਲ ਹੀ ਜਿਹੜਾ ਜੁੜਦਾ ਇੱਕ ਫੋਕ ਜਿਹੜਾ ਆਪਣੇ ਮਹਾਨ ਗਾਇਕ ਨੇ ARIF LOHAR ਜੀ, ਉਹਨਾਂ ਦਾ ਲੋਕ ਗਾਇਕ ਦੇ ਤੌਰ ਤੇ ਉਹਨਾਂ ਦੇ ਜਿਹੜੇ ਲੈਜੈਂਡ ਆਲਮ ਲੋਹਾਰ ਸਾਹਿਬ ਫੋਕ ਦੇ ਨਾਲ ਜੁੜੇ ਆ।
ਜੀ,
ਇੱਥੋਂ ਆਈਡੀਆ ਆਇਆ, ਲੋਕਾਂ ਦੀ ਡਿਮਾਂਡ ਹੋਈ, ਤੁਹਾਨੂੰ ਲੱਗਿਆ ਇਹ ਰਿਸਪੌਂਸ ਹੋਊਗਾ ਜਾਂ ਕਿਵੇਂ ਇਹ ਜਿਹੜੀ ਚੀਜ਼ ਤੁਸੀਂ ਸਿਲੈਕਟ ਕੀਤੀ ਆ, ਜਾਂ ਬੱਚੇ ਵੀ ਆਪਾਂ ਵੇਖਦੇ ਹਾਂ ਅਯਾਨ ਢਿੱਲੋਂ ਜਿਹੜੇ ਉਹ ਉਹ ਤੁਹਾਡੇ ਨਾਲ ਤੁਹਾਡੇ ਬੇਟੇ ਜਿਹੜੇ ਉਹ ਸਪੋਰਟ ਕਰਦੇ, ਤੁਹਾਨੂੰ ਲੱਗਿਆ ਹੋਣਾ ਵੀ ਇਦਾਂ ਦਾ ਮਾਹੌਲ ਕ੍ਰੀਏਟ ਕੀਤਾ ਜਾਵੇ, ਇਦਾਂ ਦਾ ਹੀ ਕੋਈ ਇੰਸਪਾਇਰ ਕੀਤਾ ਜਾਵੇ ਵੀ ਬੱਚੇ ਜਿਹੜੇ ਤੁਹਾਡੇ ਇੰਟਰਸਟ ਦੇ ਨਾਲ ਅੱਗੇ ਜਾਣ, ਉਹਨਾਂ ਦੇ ਵੀ ਬੇਟੇ ਆ ਰਹੇ ਨੇ।
ਜੀ।
ਇਹ ਇਹ ਆਈਡੀਆ ਤੇ ਇਹ ਜਿਹੜਾ ਕਨਸੈਪਟ ਆ ਜਿਹੜਾ ਹੁਣ ਡਿਵੈਲਪ ਹੋਣ ਜਾ ਰਿਹਾ ਬੇਟੇ ਵਾਲਾ, ਇਹ ਆਪਾਂ ਖੁੱਲ੍ਹ ਕੇ ਗੱਲ ਕਰੀਏ ਥੋੜੀ ਜਿਹੀ, ਐਕਸਪਲੇਨ ਕਰੋ ਪਲੀਜ਼। ਥੋੜੀ ਪਹਿਲਾਂ ਆਨਸਰ ਥੋੜਾ ਬਹੁਤ ਛੋਟਾ ਸੀ, ਮੈਂ ਵਾਹਵਾ ਬੋਲ ਗਿਆ ਪਹਿਲਾਂ।
ਜੀ, ਕੋਈ ਗੱਲ ਨਹੀਂ। ਅਸੀਂ ਨਾ ਉੱਥੇ ਹੁਣ ਵੈਸੇ ਬੱਚਿਆਂ ਨੂੰ ਕਲਾਸਾਂ ਦੇਣੀਆਂ ਸ਼ੁਰੂ ਕੀਤੀਆਂ ਨੇ, ਭੰਗੜੇ ਦੀਆਂ, ਮਿਊਜ਼ਿਕ ਦੀਆਂ, ਤੇ ਉਹ ਫੋਕ ਐਂਡ ਰੌਕ ਦੇ ਅੰਡਰ ਹੀ ਅਸੀਂ ਕਰਦੇ ਹਾਂ। ਤੇ ਉਹਨੂੰ ਦੇਖ ਕੇ ਜਿਵੇਂ ਸਾਨੂੰ ਉੱਥੋਂ ਹੰਗਾਰਾ ਮਿਲ ਰਿਹਾ, ਬੱਚੇ ਆ ਰਹੇ ਨੇ, ਤਾਂ ਉਸ ਤਰ੍ਹਾਂ ਦੀ ਗਾਇਕੀ, ਉਸ ਤਰ੍ਹਾਂ ਦਾ ਮਿਊਜ਼ਿਕ, ਉਸ ਤਰ੍ਹਾਂ ਦਾ ਡਾਂਸ ਫਾਰਮ, ਫੋਕ, ਸਭ ਕੁਝ ਸਾਡਾ ਫਰਜ਼ ਬਣਦਾ ਉਹਨਾਂ ਤੱਕ ਪਹੁੰਚਾਉਣ ਦਾ, ਕਿਉਂਕਿ ਕੰਟਰੀ ਸਾਈਡ ਇਹ ਚੀਜ਼ਾਂ ਬਹੁਤ ਘੱਟ ਹੁੰਦੀਆਂ ਨੇ। ਤਾਂ ਅਸੀਂ ਦੋ ਤਿੰਨ ਜਣਿਆਂ ਨੇ ਮਿਲ ਕੇ, ਰਾਜ ਭਾਜੀ ਨੇ ਮਿਲ ਕੇ ਅਸੀਂ ਸੋਚਿਆ ਕਿ ਜੀ ਹੁਣ ਇੱਥੇ ਕੁਛ ਨਾ ਕੁਛ ਸ਼ੁਰੂ ਕੀਤਾ ਜਾਵੇ।
ਤੇ ਇਹਦੇ ਵਿੱਚ ਸਾਨੂੰ ਸਭ ਤੋਂ ਪਹਿਲਾਂ ਹੰਗਾਰਾ ਜਤਿੰਦਰ ਭਾਜੀ ਨੇ ਸਾਨੂੰ ਬੜਾ ਮਾਣ ਬਖਸ਼ਿਆ। ਜਦੋਂ ਉਹਨਾਂ ਨੇ ਸ਼ੋਅ ਆਰਗੇਨਾਈਜ਼ ਕੀਤੇ ਸਾਰੇ, ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ARIF LOHAR ਜੀ ਨੂੰ ਲੈ ਕੇ ਆ ਰਹੇ ਹਾਂ, ਕਿ ਤੁਸੀਂ ਉਹਨਾਂ ਨੂੰ ਉੱਥੇ ਸ਼ੋਅ ਕਰਾਉਣਾ ਪਸੰਦ ਕਰੋਗੇ।
ਹੂੰ
ਤਾਂ ਇਹ ਉਹਨਾਂ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਉਪਰਾਲਾ ਕਿ ਸਾਡੇ ਲਈ ਉਹਨਾਂ ਨੇ ਏਡਾ ਬੜਾ ਸਾਨੂੰ ਆਫਰ ਦਿੱਤੀ। ਤੇ ਜਦੋਂ ਉਹਨਾਂ ਨੇ ਸਾਨੂੰ ਕਿਹਾ, ਅਸੀਂ ਪਹਿਲੇ ਹੰਗਾਰੇ ਅਸੀਂ ਉਹਨਾਂ ਨੂੰ ਹਾਂ ਕਰਤੀ ਕਿ ਇਸ ਤੋਂ ਉੱਪਰ ਤਾਂ ਕੁਝ ਨਹੀਂ ਹੋ ਸਕਦਾ ਜੇ ਏਡੇ ਵੱਡੇ ਸ਼ੋਅ ਅਸੀਂ ਸਾਨੂੰ ਸਮਝਿਆ ਉਹਨਾਂ ਨੇ ਕਾਬਿਲ, ਤਾਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਚੀਜ਼ ਲਈ ਅਸੀਂ ਉਹਨਾਂ ਦੇ।
ਬਿਲਕੁਲ। ਬਿਲਕੁਲ। ਸੁਲਤਾਨ ਭਾਈ, ਆਪਣੇ ਦੋ ਤੋਂ ਜੇ ਦੋ ਆਪਾਂ ਚੀਜ਼ਾਂ ਆਪਾਂ ਕਹਿ ਦਿੰਦੇ, ਇੱਕ ਵੀ ਇੱਕ ਆਈਡੀਆ ਹੁੰਦਾ, ਇੱਕ ਆਈਡੀਆ ਨੂੰ ਇੰਪਲੀਮੈਂਟ ਕਰਨ ਵਾਸਤੇ ਇੱਕ ਜਿਹੜੀ ਆਪਾਂ ਕਹਿੰਦੇ ਨੇ ਪ੍ਰੈਕਟੀਕਲ ਚੀਜ਼ਾਂ ਦੀ ਲੋੜ ਹੁੰਦੀ ਆ।
ਜੀ।
ਸੋ ਜੇ ਆਪਾਂ ਮੰਨੀਏ ਕਿ ਰਾਜ ਭਾਜੀ ਔਗਮੈਂਟ ਰੀਅਲ ਸਟੇਟ ਗਰੁੱਪ ਤੋਂ ਜਿਹੜੇ ਤੁਹਾਡੇ ਨਾਲ ਐਜ਼ ਏ ਪਾਰਟਨਰ ਖੜ੍ਹੇ, ਮੇਰੇ ਖਿਆਲ 'ਚ ਵੀ ਅੱਗੇ ਪਹਿਲਾਂ ਹਰ ਇੱਕ ਸ਼ੋਅ ਦੇ ਵਿੱਚ ਇਹਨਾਂ ਨੂੰ ਦੇਖਦੇ ਸੀਗੇ ਕਿ ਵੀ ਇਹਨਾਂ ਦੀ ਸਪੋਂਸਰਸ਼ਿਪ ਹੁੰਦੀ ਸੀ, ਅਤੇ ਆਪਾਂ ਉੱਧਰ ਚੱਲਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਕਿ ਇਹ ਕਿਹੜੀ ਕਿਹੜੀ ਇੰਸਪੀਰੇਸ਼ਨ ਸੀ, ਕਿਹੜਾ ਆਈਡੀਆ ਸੀ ਵੀ ਜਿਹੜਾ ਤੁਸੀਂ ਇੱਕ ਐਜ਼ ਏ ਆਰਗੇਨਾਈਜ਼ਰ ਦੇ ਤੌਰ 'ਤੇ ਨਾਲ ਜੁੜੇ ਆ।
ਜੀ।
ਪਹਿਲਾਂ ਤੁਸੀਂ ਜਿਹੜਾ ਵੇਖ ਰਿਹਾ ਵੇਖਿਆ ਹੋਊਗਾ ਮਾਹੌਲ ਕਿ ਵੀ ਬੈਲਟ ਦੀ ਕਮਿਊਨਿਟੀ ਦੇ ਵਿੱਚ ਇੱਕ ਵੱਡੇ ਸ਼ੋਅ ਨੂੰ ਵੱਡੇ ਰੂਪ ਦੇ ਵਿੱਚ ਦਿਖਾਉਣ ਵਾਸਤੇ ਇੱਕ ਵੱਡੀ ਇਨਵੈਸਟਮੈਂਟ ਵੀ ਨਾਲ ਜ਼ਰੂਰੀ ਹੁੰਦੀ, ਵੱਡਾ ਸਰਕਲ ਵੀ ਜ਼ਰੂਰੀ ਹੁੰਦਾ। ਵੱਡੇ ਸਰਕਲ ਨੂੰ ਨਾਲ ਜੋੜ ਕੇ ਆਪਾਂ ਇੱਕ ਇੱਕ ਐਗਜ਼ਾਮਪਲ ਸੈੱਟ ਕਰ ਸਕਦੇ ਹਾਂ ਕਿ ਪੰਜਾਬੋਂ ਦੂਰ ਪੰਜਾਬ ਮੈਲਬਨ ਹੈ ਅਤੇ ਮੈਲਬਨ ਤੋਂ ਦੂਰ ਇੱਕ ਮੈਲਬਨ ਬੈਲਟ ਤੁਸੀਂ ਐਸਟੈਬਲਿਸ਼ ਕਰ ਰਹੇ ਹੋ। ਇਹਦੇ ਬਾਰੇ ਪਲੀਜ਼ ਆਪਾਂ ਜ਼ਰੂਰ ਤੁਹਾਡੇ ਵਿਚਾਰ ਜਾਣੀਏ।
ਜੀ ਜੀ ਅ, ਜਿਵੇਂ ਕਿ ਤੁਸੀਂ ਦੱਸਿਆ ਕਿ ਆਪਾਂ ਅ, ਸੁਲਤਾਨ ਭਾਜੀ ਨੂੰ ਅ, ਆਪਾਂ ਇਸ ਇੰਡਸਟਰੀ ਦੇ ਵਿੱਚ ਜਾਣਦੇ ਹਾਂ। ਜਿਵੇਂ ਕਿ ਹਰ ਸ਼ੋਅ ਦੇ ਵਿੱਚ ਜਿੱਥੇ ਵੀ ਅਸੀਂ ਸਪੋਂਸਰ ਹੋਈਦਾ ਸੀ, ਉੱਥੇ ਸੁਲਤਾਨ ਭਾਜੀ ਦਾ ਸਾਊਂਡ ਹੁੰਦਾ ਸੀ। ਅਸੀਂ ਸੁਲਤਾਨ ਭਾਜੀ ਨੂੰ ਸਟੇਜ ਦੇ ਉੱਤੇ ਅਸੀਂ ਪਿੱਛੇ ਬੈਠੇ ਹੁੰਦੇ ਸੀ, ਸੁਲਤਾਨ ਭਾਜੀ ਨੂੰ ਆਵਾਜ਼ਾਂ ਦੇ ਰਹੇ ਹੁੰਦੇ ਕਿ ਆਪਾਂ, ਸੋ ਇਹੋ ਆਈਡੀਆ ਦੇ ਨਾਲ ਸੋਚਿਆ ਕਿ ਸੁਲਤਾਨ ਭਾਜੀ ਆਏ ਵੀ ਆਪਾਂ ਇਹ ਕੰਮ ਕਰਨਾ। ਮੇਰਾ ਤਾਂ ਪਹਿਲੀ ਵਾਰੀ ਆ ਸੁਲਤਾਨ ਭਾਈ ਦਾ ਸਾਥ ਦੇ ਰਿਹਾ, ਅਤੇ ਸੁਲਤਾਨ ਭਾਈ ਜਦੋਂ ਆਏ ਵੀ ਆਪਾਂ ਇਹ ਕੰਮ ਕਰਨਾ, ਮੈਂ ਕਿਹਾ ਭਾਜੀ ਆਪਾਂ ਇਸ ਤਰ੍ਹਾਂ ਦਾ ਕੁਛ ਕੀਤਾ ਤਾਂ ਹੈ ਨਹੀਂ, ਪਰ ਡੈਫੀਨੇਟਲੀ ਤੁਹਾਡੀ ਸਪੋਰਟ ਦੇ ਵਿੱਚ ਆਪਾਂ ਆਵਾਂਗੇ ਤੁਹਾਡੇ ਨਾਲ। ਅਤੇ ਜੋ ਕਿਉਂਕਿ ਸੁਲਤਾਨ ਭਾਜੀ ਬੈਲਰਟ ਤੋਂ ਆ ਕੇ ਇੱਥੇ ਮੈਲਬਨ ਦੇ ਵਿੱਚ ਜਿਵੇਂ ਇਹਨਾਂ ਦਾ ਪਰਫੋਰਮ ਕਰਨਾ, ਸਾਊਂਡ ਦੇਣਾ, ਉਹਦੇ ਨਾਲ ਸਾਨੂੰ ਵੀ ਲੱਗਾ ਕਿ ਆਪਾਂ ਵੀ ਇਹਨਾਂ ਦੀ ਹੋਲ ਹੌਸਲਾ ਅਫਜ਼ਾਈ ਦੇ ਲਈ ਅੱਗੇ ਸਟੈਪ ਕਰੀਏ, ਅਤੇ ਆਪਾਂ ਫਿਰ ਰਲ ਕੇ ਇਹ ਇਹ ਸ਼ੋਅ ਕੀਤਾ।
ਹਾਂਜੀ, ਬਿਲਕੁਲ ਜੀ, thank you ਤੁਹਾਡਾ ਇਹ ਚੀਜ਼ ਨੂੰ ਅੰਡਰਸਟੈਂਡ ਕਰਨ ਵਾਸਤੇ, ਕਿਉਂਕਿ ਸਾਰਾ ਚੀਜ਼ਾਂ ਦਾ ਕੰਬੀਨੇਸ਼ਨ ਬਣਦਾ ਹੈ।
ਹਾਂਜੀ
ਹਰੇਕ ਟੀਮ ਮੈਂਬਰ ਦਾ ਇੱਕ ਵੱਖਰੀ ਸੋਚ ਹੁੰਦੀ, ਵੱਖਰਾ ਕੰਮ ਹੁੰਦਾ, ਵੱਖਰੇ ਉਹਦੇ ਜਿਹੜੇ ਰਿਜ਼ਲਟ ਤਾਂ ਹੀ ਵਧੀਆ ਨਿਕਲਦੇ ਵੀ ਜਿਹੜਾ ਆਪਣਾ ਆਪਣਾ ਕੰਮ ਸੰਭਾਲੇ।
ਹਾਂਜੀ।
ਜਿਹੜੀ ਆਪਾਂ ਬੈਲਟ ਦੇ ਵਿੱਚ ਇੱਕ ਆਪਾਂ ਗੱਲ ਕਰ ਰਹੇ ਵੀ ਕਿਹੜੀ ਜਗ੍ਹਾ 'ਤੇ ਹੋ ਰਿਹਾ, ਅਤੇ ਇਹ ਚੌਵੀ ਅਗਸਤ ਦੀ ਜਿਹੜੀ ਡੇਟ ਆ, ਮੇਰੇ ਖਿਆਲ 'ਚ ਆਪਾਂ ਦੇਖ ਸਕਦੇ ਹਾਂ ਕਿ ਵੀ ਸ਼ਾਇਦ ਸਬਰਬ ਦਾ ਜਦੋਂ ਆਪਾਂ ਨਾਮ ਲੈਂਦੇ ਹਾਂ, ਉਹ ਮੈਂ ਵੇਖ ਰਿਹਾ ਸੀ, ਮੈਂ ਤੁਹਾਡੇ ਤੋਂ ਪੁੱਛੂੰਗਾ, ਕਈ ਵਾਰੀ ਆਪਾਂ ਪ੍ਰੋਨਾਂਸੀਏਸ਼ਨ ਦੇ ਵਿੱਚ ਗਲਤੀ ਕਰ ਜਾਂਦੇ ਹਾਂ। ਪਹਿਲਾ ਸ਼ੋਅ ਜਿਹੜਾ ਇਸ ਟੂਰ ਦਾ ਜਤਿੰਦਰ ਸਿੰਘ ਜਿਹੜੇ ਲੈ ਕੇ ਆ ਰਹੇ ਨੇ ਕਲਾਸਿਕ ਰੈਕਰਡਸ ਤੋਂ, ਪਹਿਲਾ ਸ਼ੋਅ ਜਿਹੜਾ ਤੁਹਾਡੇ ਕੋਲ ਆ ਰਿਹਾ, ਤੇ ਉਹਦਾ ਰਿਸਪੌਂਸ ਵੀ ਬਿਗ ਹੋਊਗਾ, ਵੱਡਾ ਹੋਊਗਾ। ਜਿਹੜੇ ਤੁਹਾਡੇ ਤੋਂ ਟਿਕਟਾਂ ਜਾਂ ਜੋ ਕੁਝ ਵੀ ਹੋਣਗੀਆਂ, ਸ਼ਾਇਦ ਬੈਲਟ ਤੋਂ ਇੱਥੇ ਫੇਰ ਵਾਪਸ ਆਉਣਾ ਪਵੇ ਪੈਲੇਸ ਥੀਏਟਰ ਦੇ ਵਿੱਚ ਸੈਂਟ ਕਿਲਡਾ।
ਸਹੀ ਹੈ
ਪਰ ਆਪਾਂ ਜ਼ਰੂਰ ਦੱਸੀਏ ਆਪਣੀ ਲੋਕੇਸ਼ਨ ਤੇ ਟਾਈਮਿੰਗ ਕਦੋਂ ਸਟਾਰਟ ਹੋਣ ਜਾ ਰਿਹਾ।
ਭਾਜੀ। ਇਹ ਵਿੰਡੂਰੀ ਪਰਫੋਰਮਿੰਗ ਆਰਟ, ਜਿਵੇਂ ਕਿ ਇਹ ਪਹਿਲਾ ਸ਼ੋਅ ਇਨ ਬੈਲਟ ਦੇ ਵਿੱਚ ਹੋ ਰਿਹਾ, ਉਸ ਤਰ੍ਹਾਂ ਹੀ ਇਹ ਹਾਲ ਦੇ ਵਿੱਚ ਪਹਿਲਾ ਇੰਡੀਅਨ ਔਰ ਪਾਕਿਸਤਾਨੀ ਸ਼ੋਅ ਹੋ ਰਿਹਾ, ਜਿਹਦੇ ਕਰਕੇ ਜਦੋਂ ਅਸੀਂ ਹਾਲ ਵਾਲਿਆਂ ਨੂੰ ਮਿਲਣ ਗਏ, ਉਹਨਾਂ ਨੇ ਵੀ ਸਾਨੂੰ ਇੰਨਾ ਕੀਤਾ ਵੀ ਹਾਂ, ਅਸੀਂ ਤੁਹਾਡੀ ਹੈਲਪ ਕਰਾਂਗੇ। ਸਾਡੇ ਵਾਸਤੇ ਬਹੁਤ ਚਾਈ ਸਾਰੀਆਂ ਚੀਜ਼ਾਂ ਉਹਨਾਂ ਨੇ ਆਫ ਟਰੈਕ ਕੀਤੀਆਂ, ਜਿਹਦੇ ਵਿੱਚ ਬਹੁਤ ਸਾਊਂਡ ਸਿਸਟਮ ਲਾ ਲਓ, ਕੁਛ ਕਰ ਲਓ, ਇਹਦੇ ਵਾਸਤੇ ਆਪਣਾ ਨੂੰ ਟਿਕਟ ਵਾਸਤੇ ਸਾਡੀ ਬਹੁਤ ਹੈਲ ਹੈਲਪ ਕੀਤੀ, ਡਿਫਰੈਂਟ ਟੈਰਿੰਗ ਬਣਾ ਕੇ ਦਿੱਤੀਆਂ ਉਹਨਾਂ ਨੇ।
ਹੂੰ ਹੂੰ
ਅਤੇ ਇਹਦੇ ਵਿੱਚ ਹਾਂ, ਜਿਵੇਂ ਕਿ ਸੁਲਤਾਨ ਭਾਈ ਨੂੰ ਉਹ ਪਹਿਲਾਂ ਵੀ ਜਾਣਦੇ ਸੀ, ਇਸ ਵਾਸਤੇ ਸਾਨੂੰ ਬਹੁਤ ਹੀ ਹੈਲਪ ਹੋਈ ਕਿ ਉਹਦੇ ਵਾਸਤੇ ਵੈਨਿਊ ਲੱਭਣ ਵਾਸਤੇ। ਹਾਂਜੀ
ਟਿਕਟ ਜਿਹੜੀ ਆਪਾਂ ਫਾਈਂਡ ਕਰਨੀ ਆ, ਕਿਉਂਕਿ ਦੇਖੋ ਜੇ ਆਪਣੇ ਮੈਲਬਨ ਤੋਂ ਵੀ ਕੁਛ ਸੱਜਣ ਜਾਂਦੇ ਆ ਵੀ ਜਿਹਨਾਂ ਨੂੰ ਲੱਗਦਾ ਕਿ ਵੀ ਆਪਾਂ ਇੱਥੇ ਵੀ ਵੇਖਾਂਗੇ, ਜਾਂ ਉਸ ਦਿਨ ਕਿਸੇ ਦੀ ਇੱਥੇ ਪੈਲੇਸ ਥੀਏਟਰ ਦੇ ਵਿੱਚ ਬੁਕਿੰਗ ਆ ਜਾਂ ਹੋਰ ਕੁਛ ਕਿਸੇ ਪਾਸੇ ਹੋਰ ਦਿਨ ਨਹੀਂ ਸੈੱਟ ਤੇ ਉਹਨਾਂ ਨੂੰ ਉੱਥੇ ਜਾਣਾ ਪੈ ਰਿਹਾ, ਟਿਕਟ ਪ੍ਰਾਈਸਿੰਗ ਤੇ ਟਿਕਟ ਦੀ ਅਵੇਲੇਬਿਲਟੀ ਕਿੱਥੋਂ?
ਭਾਜੀ, ਵਿੰਡੂਰੀ ਪਰਫੋਰਮਿੰਗ ਆਰਟ ਦੀ ਓਫੀਸ਼ੀਅਲ ਵੈਬਸਾਈਟ ਦੇ ਉੱਤੇ ਟਿਕਟਸ ਅਵੇਲੇਬਲ ਨੇ, ਜੋ ਕਿ ਅੱਜ ਹੀ ਅਸੀਂ ਰਿਲੀਜ਼ ਕੀਤੀਆਂ ਅਤੇ ਸਾਨੂੰ ਬਹੁਤ ਹੀ ਵਧੀਆ ਰਿਸਪੋਂਸ ਮਿਲਿਆ। ਅਤੇ ਉਹਨਾਂ ਦਾ ਮੇਰੇ ਖਿਆਲ ਟਿਕਟ ਸਰਚ ਡੋਟ ਕੌਮ 'ਤੇ ਉੱਤੇ ਟਿਕਟਸ ਅਵੇਲੇਬਲ ਨੇ ਅਤੇ ਟਿਕਟ ਪ੍ਰਾਈਜ਼ਿੰਗ ਅਸੀਂ ਬਹੁਤ ਹੀ ਜੈਨੂਅਨ ਰੱਖੀਆਂ। ਦੋ ਪ੍ਰਾਈਜ਼ਿਜ਼ ਨੇ, ਡੋਲਰ ਟਵੰਟੀ ਫਾਈਵ ਅਤੇ ਫੋਰਟੀ ਫਾਈਵ, ਅਤੇ ਜੋ ਕਿ ਉਹਨਾਂ ਦੀ ਵੈਬਸਾਈਟ 'ਤੇ ਅਵੇਲੇਬਲ ਨੇ, ਕੋਈ ਵੀ ਉੱਥੋਂ ਲੈ ਸਕਦਾ।
ਬਿਲਕੁਲ ਜੀ। ਸੁਲਤਾਨ ਭਾਜੀ, ਸੁਲਤਾਨ ਢਿੱਲੋਂ ਸਾਹਿਬ ਵੱਲ ਆਉਣੇ ਆ ਆਪਾਂ। ਜਦੋਂ ਸਾਊਂਡ ਦੀ ਗੱਲ ਆਈ ਨਾ, ਮੇਰੇ 'ਚ ਦਿਮਾਗ ਕਲਿੱਕ ਕੀਤੀ ਵੀ ਹਰ ਇੱਕ ਸ਼ੋਅ ਲਈ ਤੁਸੀਂ ਸਾਊਂਡ ਦਾ ਪ੍ਰਬੰਧ ਬੈਸਟ ਕਰਦੇ ਹੋ। ਇੱਥੇ ਤਾਂ ਜਿੰਦ ਜਾਨ ਲੱਗੀ ਹੋਊ ਕਿ ਆਪਾਂ ਆਪਣਾ ਆਪ ਦਾ ਸਾਰਾ ਕੁਛ ਹੈ ਨਾ। ਇਹਦੇ 'ਚ ਜਦੋਂ ARIF LOHAR ਸਾਹਿਬ ਦੀ ਆਪਾਂ ਪਰਫੋਰਮੈਂਸ ਦੇਖਦੇ ਹਾਂ, ਉਹਨਾਂ ਦੇ ਕੋਲੇ ਜਿਹੜੀ ਸਾਰਿਆਂ ਨਾਲੋਂ ਵੱਡੀ ਸਟਰੈਂਥ ਆ ਉਹਨਾਂ ਦੀ ਸਾਊਂਡ ਅਤੇ ਉਹਨਾਂ ਦਾ ਮਿਊਜ਼ਿਕ ਅਤੇ ਉਹਨਾਂ ਦੇ ਗਾਉਣ ਦਾ ਸਟਾਈਲ ਵੀ ਜਦੋਂ ਇੱਕਦਮ ਉਹ ਵੇਖਦੇ ਕਿ ਵੀ ਮੇਲਾ ਭਖਿਆ ਵੇਖਿਆ ਸਾਰਾ ਕੁਛ, ਇੱਕ ਇੱਕ ਮੁੱਠ ਬੰਦ ਕਰਕੇ ਐਵੇਂ ਕਰਕੇ ਅਤੇ ਸਟੋਪ ਕਰਕੇ ਅਤੇ ਫਿਰ ਜਿਵੇਂ ਕਹਿ ਦਿੰਦੇ ਵੀ ਅੱਗ ਲਾ ਦਿੰਦੇ ਹੈ ਨਾ।
ਜੀ।
ਹੁਣ ਉਹ ਚੀਜ਼ ਨੂੰ ਤਾਂ ਹੀ ਆਪਾਂ ਇੰਜੋਏ ਕਰ ਸਕਦੇ ਹਾਂ ਜੇ ਆਪਾਂ ਨੂੰ ਤੁਹਾਡੇ ਸਾਊਂਡ ਨੂੰ, ਤੁਹਾਡੇ ਸੁਪਰ ਸਾਊਂਡ ਨੂੰ ਆਪਾਂ ਕਹਿ ਸਕਦੇ ਹਾਂ, ਬੈਸਟ ਸਾਊਂਡ ਨੂੰ, ਜਿਹੜਾ ਉਹ ਥੀਏਟਰ ਆ ਜਾਂ ਹਾਲ ਆ ਜਾਂ ਉਹਦੀ ਇੱਕ ਬਣਤਰ ਆ ਉਹ ਸਪੋਰਟ ਕਰਦੀ ਹੋਵੇ।
ਜੀ
ਉਹਦੇ ਬਾਰੇ ਆਪਾਂ ਜ਼ਰੂਰ ਕੰਫਰਮੇਸ਼ਨ ਲੈਣੀ ਕਿ ਇੱਥੋਂ ਆਪਾਂ ਜਾਣਾ ਵੀ ਆ ਅਤੇ ਉੱਥੇ ਆਪਾਂ ਨੂੰ ਸਾਨੂੰ ਉਹ ਚੀਜ਼ ਦੀ ਸ਼ੋਰਿਟੀ ਮਿਲ ਰਹੀ ਆ।
ਜੀ ਡੈਫੀਨੇਟਲੀ ਭਾਜੀ, ਕਿਉਂਕਿ ਹੁਣ ਤਾਂ ਸਾਡੇ ਜ਼ਿਆਦਾ ਰਿਸਪੌਂਸਿਬਿਲਟੀ ਹੈ, ਕਿਉਂਕਿ ਆਪਦਾ ਸ਼ੋਅ ਆ ਅਤੇ ਤੁਹਾਨੂੰ ਪਤਾ ਹੀ ਹੈ ਵੀ ਜੈ ਅਤੇ ਨਿਰਵੈਰ ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ।
ਹੂੰ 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 ਹਾਂਜੀ,
ਇਹ ਜੈ ਵਰਗਾ ਟੈਕਨੀਸ਼ੀਅਨ ਮੈਨੂੰ ਨਹੀਂ ਲੱਗਦਾ ਵੀ ਆਪਣੇ ਇੰਡੀਅਨ ਕਮਿਊਨਿਟੀ ਦੇ ਵਿੱਚ ਕੋਈ ਹੋਊਗਾ।
ਬਿਲਕੁਲ। ਹੂੰ ਹੂੰ
ਹੁਣ ਕੋਈ ਵੀ ਇਵੈਂਟ ਹੁੰਦਾ ਤਾਂ ਉਹ ਜੈ ਹੀ ਹੁੰਦਾ ਟੈਕਨੀਸ਼ੀਅਨ ਦੇ ਤੌਰ 'ਤੇ, ਅਤੇ ਜੈ ਹੀ ਆਪਣੇ ਨਾਲ ਉੱਥੇ ਕਰ ਰਿਹਾ ਐਜ ਏ ਟੈਕਨੀਸ਼ੀਅਨ, ਅਤੇ ਬਾਕੀ ਸਾਊਂਡ ਸਾਰੀ ਤੁਹਾਨੂੰ ਪਤਾ ਹੀ ਵੀ ਆਪਾਂ ਕਿਵੇਂ ਕਰਦੇ ਹਾਂ।
ਅਤੇ ਸਾਊਂਡ ਦੇ ਨਾਲ ਜਿਹੜਾ ਤੁਸੀਂ ਆਪਾਂ ਵੇਖਿਆ ਕਿ ਵੀ ਹਾਲ ਜਿਹੜਾ ਹੈਗਾ ਉਹ ਕੰਪੈਟੇਬਲ ਹੈ ਸਾਰਾ ਕੁਛ?
ਜੀ ਜੀ ਉਹ ਇਹ ਇੱਕ ਥੀਏਟਰ ਟਾਈਪ ਹਾਲ ਹੈ, ਜਿਵੇਂ ਕਿ ਆਪਣੇ ਕਨਵੈਨਸ਼ਨ ਸੈਂਟਰ ਆ ਜਾਂ ਪੈਲੇਸ ਥੀਏਟਰ ਆ, ਉਸ ਤਰ੍ਹਾਂ ਦਾ ਹੀ ਥੀਏਟਰ ਨੇ ਅਤੇ ਬੜਾ ਅੱਛਾ, ਪਰ ਇਹਦੇ ਵਿੱਚ ਸੀਟਡ ਅੱਠ ਸੌ ਪੰਜਾਹ ਸੀਟਡ ਨੇ।
ਓਕੇ। ਹੂੰ ਹੂੰ ਹੂੰ
ਬਹੁਤ ਅੱਛਾ ਹਾਲ ਹੈ, ਸਾਊਂਡ ਲਈ ਵੀ ਕੰਫਰਟੇਬਲ ਆ, ਸਭ ਕੁਝ ਲਈ ਬੜਾ ਅੱਛਾ, ਵਧੀਆ ਲੱਗੇਗਾ ਉੱਥੇ ਸਾਰਿਆਂ ਨੂੰ।
ਆਲ ਓਵਰ ਆਸਟ੍ਰੇਲੀਆ ਸਾਨੂੰ ਸਾਰੇ ਸੱਜਣ ਮਿੱਤਰ ਦੋਸਤ ਜਿਹੜੇ ਵੀ ਫੋਲੋ ਕਰਦੇ ਆ, ਬੈਲਟ ਦੇ ਨੇੜੇ ਨੇੜੇ ਜੇ ਆਪਾਂ ਵੇਖੀਏ ਕਿ ਵੀ ਤੁਹਾਨੂੰ ਕੌਣ ਸਪੋਰਟ ਕਰ ਰਿਹਾ, ਕਿਹੜੇ ਸਬਰਬ ਆ, ਕਿਹਨਾਂ ਨੂੰ ਤੁਸੀਂ ਇਨਵਾਈਟ ਕਰਨਾ ਚਾਹੋਗੇ ਕਿ ਵੀ ਤੁਸੀਂ ਜੇ ਇੱਥੇ ਹੈਗੇ ਤਾਂ ਇੱਥੇ ਆਓ, ਨਹੀਂ ਤਾਂ ਹੋਰ ਸ਼ੋਅ ਹੋ ਰਹੇ ਆ, ਆਪਾਂ ਉਹਨਾਂ ਦੇ ਲਈ ਵੀ ਆਪਾਂ ਅੱਡ ਅੱਡ ਇੰਟਰਵਿਊਜ਼ ਕੀਤੀਆਂ, ਆਪਾਂ ਉਹਨਾਂ ਦੇ ਲਈ ਵੀ ਇਨਵਾਈਟ ਕੀਤਾ। ਤੁਹਾਡੇ ਲਈ ਬੈਲਟ ਨੂੰ ਟਾਰਗੇਟ ਜਿਹੜੀ ਆਡੀਅੰਸ ਆ ਉਹ ਕਿਹੜੀ ਆ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੇ ਲਈ ਬਾਲਾਰਟ ਦੀ ਲੋਕਲ ਕਮਿਊਨਿਟੀ ਹੋਈ ਆ, ਜੇ ਸਾਰੇ ਪੰਜਾਬੀ ਤੇ ਪਾਕਿਸਤਾਨੀ ਪੰਜਾਬੀ ਉਹਨਾਂ ਨੂੰ ਸੁਣਨ ਲਈ ਆਉਣਗੇ।
ਹੂੰ
ਤੇ ਉਸ ਤੋਂ ਬਾਅਦ ਸਾਨੂੰ ਹੁਣ ਪੋਸਟਰ ਦੇ ਉੱਤੇ ਸਾਡੇ ਨੰਬਰ ਵੀ ਨੇ ਇਨਕੁਆਇਰੀਜ਼ ਲਈ, ਸਾਨੂੰ ਮੈਲਟਨ ਤੋਂ ਵੀ ਕਾਲਸ ਆ ਰਹੀਆਂ ਨੇ, ਇੱਥੇ ਤੱਕ ਕਿ ਸਾਨੂੰ ਸ਼ੈਫਰਟਨ ਤੋਂ ਵੀ ਕਾਲ ਆਏ ਨੇ ਇਨਕੁਆਇਰੀ ਲਈ, ਟਿਕਟਸ ਲਈ।
ਹੂੰ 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 ਹੂੰ
ਤੇ ਹੰਗਾਰਾ ਬੜਾ ਅੱਛਾ ਮਿਲ ਰਿਹਾ ਸਾਨੂੰ ਸਾਰਿਆਂ ਨੂੰ, ਤੇ ਮੇਰੇ I hope ਕਿ ਸ਼ੋਅ ਬਹੁਤ ਅੱਛਾ ਜਾਊਗਾ ਉੱਥੇ।
ਛੋਟਾ ਜਿਹਾ ਕੋਈ ਪੈਕੇਜ ਇੱਦਾਂ ਦਾ ਬਣਦਾ ਹੋਵੇ ਕਿਸੇ ਲਈ, ਵੈਸੇ ਤੁਸੀਂ ਨਹੀਂ ਬਣਾਉਣਾ ਪਰ ਆਪ ਉਹ ਇੱਕ ਔਰਗਨਾਈਜ਼ ਕਰਨ, ਇੱਦਾਂ ਦਾ ਕੋਈ ਅਰੇਂਜਮੈਂਟ ਕਰਨ ਕਿ ਇੱਕ ਦਿਨ ਆ ਰਹੇ ਆ, ਉਸ ਦਿਨ ਆ ਕੇ ਘੁੰਮਣ ਫਿਰਨ, ਕਿਉਂਕਿ ਉੱਥੇ ਇੱਕ ਬੈਲਟ ਇੱਕ ਆਪਣੇ ਆਪ ਦੇ ਵਿੱਚ ਹੀ ਵਿਜ਼ਟਰ ਦੇ ਲਈ ਇੱਕ ਬਹੁਤ ਸੋਹਣਾ ਡੈਸਟੀਨੇਸ਼ਨ ਆ।
ਜੀ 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 ਜੀ
ਉੱਥੇ ਘੁੰਮਣ ਫਿਰ ਕੇ ਇੱਕ ਰਾਤ ਰਹਿਣ, ਅਗਲੇ ਦਿਨ ਸ਼ੋਅ ਵੇਖਣ, ਜਾਂ ਸ਼ੋਅ ਵਾਲੇ ਦਿਨ ਰਹਿਣ, ਅਗਲੇ ਦਿਨ ਉਹ ਸੋਵਰਨ ਹਿੱਲ ਜਦੋਂ ਆਪਾਂ ਕਹਿ ਦਿੰਦੇ ਹਾਂ, ਉਹ ਉਹ ਚੀਜ਼ ਨੂੰ ਵੀ ਆਪਾਂ ਐਕਸਪਲੇਨ ਕਰੀਏ ਕਿ ਵੀ ਇੱਕ ਬਿਊਟੀ ਇੱਕ ਨਾਲ ਤੁਹਾਡੇ ਕੋਲ ਇੱਕ ਹੋਰ ਵੇਟ ਕਰ ਰਹੀ ਹੈ ਜੇ ਤੁਸੀਂ ਉੱਥੇ ਇੱਕ ਇੰਜੋਏ ਕਰਨ ਆਉਣੇ ਆ। ਐਡ ਕਰੀਏ ਉਹ ਚੀਜ਼ ਪਲੀਜ਼।
ਜੀ ਉੱਥੇ ਟਹਿਣਾ ਸਾਹਿਬ ਬਹੁਤ ਕੁਛ ਆ ਘੁੰਮਣ ਲਈ, ਸੋਨੇ ਦੀਆਂ ਖਾਨਾਂ ਨੇ ਉੱਥੇ, ਤੇ ਗਾਰਡਨਸ ਨੇ, ਤੇ ਜ਼ੂ ਵੀ ਹੈ, ਤੇ ਕਾਸਲਸ ਨੇ। ਬਾਲਾਰਟ ਦੇਖਣ ਵਾਲਾ ਇਤਿਹਾਸਿਕ ਸ਼ਹਿਰ ਆ ਆਪਣਾ, ਤੇ ਲੋਕ ਆਉਣ, ਇੱਕ ਦਿਨ ਪਹਿਲਾਂ ਆਉਣ, ਉੱਥੇ ਰਹਿਣ, ਦੇਖਣ, ਦੂਸਰੇ ਦਿਨ ਸ਼ੋਅ ਦੇਖਣ, ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਵੀ ਇੱਕ ਅਸੀਂ ਨਾਲੇ ਤਾਂ ਬਾਲਾਰਟ ਦੇਖਿਆ ਹੈ, ਨਾਲੇ ਸ਼ੋਅ ਦੇਖਿਆ, ਤੇ ਹੌਲੀਡੇ ਹੋ ਜਾਂਦਾ ਇੱਕ ਟਾਈਪ ਦਾ।
ਹਾਂਜੀ ਹਾਂਜੀ ਬਿਲਕੁਲ ਜੀ, ਇੱਕ ਰੀਫਰੈਸ਼ ਵੱਜਦਾ, ਕਿਉਂਕਿ ਜਦੋਂ ਆਪਾਂ ਇੱਕ ਫੋਕ ਸਿੰਗਿੰਗ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਇੱਕ ਰੂਹ ਨੂੰ ਇੱਦਾਂ ਦਾ ਸਕੂਨ ਮਿਲਦਾ, ਅਤੇ ਇੱਕ ਜੇ ਸਾਰਾ ਕੁਛ ਆਪਾਂ ਇਹ ਇੱਦਾਂ ਦਾ ਪਲਾਨ ਵੇਖਿਆ ਮਿਲੀਏ ਕਿ ਸਾਨੂੰ ਪ੍ਰੋਪਰ ਜਿਹੜੀ ਜਿਹੜੀ ਆਪਾਂ ਲਾਈਵ ਸਿੰਗਿੰਗ ਵੇਖ ਰਹੇ ਹਾਂ, ਆਪਾਂ ਕੋਕ ਸਟੂਡੀਓ ਨੂੰ, ਜੁਗਣੀ ਨੂੰ, ਆਰਫ ARIF LOHAR ਸਾਹਿਬ ਦੀ ਜੁਗਣੀ ਨੂੰ ਬਹੁਤ ਪ੍ਰੇਜ਼ ਕਰਦੇ ਹਾਂ। ਉਹਦੇ 'ਚ ਉਹਦੀ ਖਾਸੀਅਤ ਹੀ ਇਹ ਚੀਜ਼ ਸੀ ਗਾਣੇ ਦੀ ਕਿ ਉਹਦੇ 'ਚ ਮਿਊਜ਼ਿਕ ਨੂੰ ਜਿਹੜਾ ਉਹ ਬਹੁਤ ਉਭਾਰਿਆ ਗਿਆ ਅਤੇ ਉਹਨਾਂ ਦੀ ਆਵਾਜ਼ ਬੜੀ ਇੱਕ ਜਿਹੜੀ ਉਹ ਢੁਕਵੀਂ ਆ, ਅਤੇ ਉਹਦੇ ਨਾਲ ਉਹ ਚੀਜ਼ ਇੱਕ ਐਪਿਕ ਲੈਜੈਂਡ ਬਣਾ ਤਾ ਉਹਨਾਂ ਨੂੰ, ਲਿਵਿੰਗ ਲੈਜੈਂਡ।
ਜੀ
ARIF LOHAR ਸਾਹਿਬ ਦਾ ਅੱਡ ਸਟਾਈਲ ਸੀਗਾ, ਹੁਣ ਬੱਚਿਆਂ ਦਾ ਅੱਗੇ ਨਾਲ ਫਿਊਚਰ ਆ, ਅਤੇ ਮੇਰੇ ਖਿਆਲ 'ਚ ਜਿਹੜੀ ਉਹ ਸ਼ੁਰੂਆਤ ਆ ਉਹ ਬੜੀ ਵਧੀਆ ਤਰੀਕੇ ਨਾਲ ਉਹਨਾਂ ਨੇ ਇੰਟਰੋਡਿਊਸ ਕਰਵਾਉਣਾ, ਅਤੇ ਆਪਾਂ ਲਾਈਵ ਸਿੰਗਿੰਗ ਵੇਖਾਂਗੇ।
ਜੀ
ਜਿਹੜੀ ਮਿਊਜ਼ੀਸ਼ੀਅਨ ਦੇ ਬੈਂਡ ਦੀ ਆਪਾਂ ਕਹਿੰਦੇ ਨੇ ਵੀ ਇੱਥੇ ਜਿੱਦਾਂ ਵੀ ਸ਼ੋਅ ਹੁੰਦੇ ਸਾਰੇ ਉਹ ਹੁੰਦੇ ਆ ਤੁਹਾਡੇ ਆਸਰੇ, ਤਕਰੀਬਨ ਬਹੁਤ ਥਾਵਾਂ 'ਤੇ ਵੇਖਿਆ ਵੀ ਤੁਹਾਡੇ ਹੀ ਮਿਊਜ਼ੀਸ਼ੀਅਨ ਜਿਹੜੇ ਹੁੰਦੇ ਪ੍ਰੋਵਾਈਡ ਕੀਤੇ ਆ। ਉਹਨਾਂ ਦੇ ਬੈਂਡ ਦਾ ਇੱਕ ਵੱਖਰਾ ਸਟਾਈਲ ਹੁੰਦਾ, ਇੱਕ ਉਹਨਾਂ ਦਾ ਢੋਲੀ ਦਾ ਇੱਕ ਵੱਖਰਾ ਸਟਾਈਲ ਆ।
ਜੀ
ਜੇ ਉਹਨਾਂ ਦੀ ਇੱਕ ਖਾਸੀਅਤ ਦੱਸਣੀ ਹੋਵੇ ਕਿ ਤੁਸੀਂ ਹੁਣ ਜਿਹੜਾ ਐਡਜਸਟ ਕਰ ਰਹੇ ਹੋ, ਗੱਲਾਂ ਬਾਤਾਂ ਤੁਹਾਡੀਆਂ ਹੁੰਦੀਆਂ ਹੋਣੀਆਂ ਰੋਜ਼ਾਨਾ, ਕੀ ਉਹਨਾਂ ਦੀ ਹੁਣ ਨਵੀਂ ਤਿਆਰੀ ਆ ਐਜ਼ ਏ ਜਿਹੜਾ ਬੈਂਡ ਚੱਲ ਰਿਹਾ?
ਟਹਿਣਾ ਸਾਹਿਬ, ਜਿਹੜਾ ਆਪਾਂ ਉਹਨਾਂ ਦੇ ਬੈਂਡ ਦੀ ਗੱਲ ਕਰੀਏ ਤੇ ਉਹਨਾਂ ਦੇ ਦਸ ਮਿਊਜ਼ੀਸ਼ੀਅਨ ਨੇ ਤੇ ਉਹ ਸਾਰਾ ਕੁਝ ਲਾਈਵ ਚੱਲਣਾ, ਕੋਈ ਰਿਕਾਰਡਡ ਨਹੀਂ ਹੋਣਾ, ਕੋਈ ਕੁਛ ਨਹੀਂ।
ਹੂੰ
ਨਾ ਉਹਨਾਂ ਦੇ ਨਾਲ ਆਪਣਾ ਸੈਂਪਲਰ ਹੋ ਜਾਂਦਾ, ਇੱਕ ਬੀਟ ਚੱਲਦੀ ਆ, ਉਹ ਸੈਂਪਲਰ ਦੇ ਉੱਤੇ ਆਮ ਮਿਊਜ਼ੀਸ਼ੀਅਨ ਜਿਹੜੇ ਸਿੰਗਰ ਹੁੰਦੇ ਨੇ ਸੈਂਪਲਰ ਦੇ ਨਾਲ ਗਾਉਂਦੇ ਨੇ, ਪਰ ਉਹਨਾਂ ਦਾ ਸਾਰਾ ਮਿਊਜ਼ਿਕ ਲਾਈਵ ਹੋਣਾ, ਲਾਈਵ ਚੱਲਣਾ, ਕਿਉਂਕਿ ਦੇਖੋ ARIF LOHAR ਜੀ ਫੋਕ ਸਿੰਗਰ ਨੇ।
ਹੂੰ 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 ਹਾਂਜੀ,
ਫੋਕ ਸਿੰਗਰ ਉਦੋਂ ਹੀ ਫੋਕ ਸਿੰਗਰ ਆ ਜਦੋਂ ਉਹ ਲਾਈਵ ਇੰਸਟਰੂਮੈਂਟਸ 'ਤੇ ਗਾਏਗਾ, ਨਾ ਕਿ ਰਿਕਾਰਡਡ 'ਤੇ। ਇਸ ਕਰਕੇ ਉਹ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੋਊਗੀ ਉਹ ਦੇਖਣ ਵਾਲੀ ਹੋਊਗੀ, ਉਹਨਾਂ ਦੇ ਬੱਚਿਆਂ ਦੀ ਪਰਫਾਰਮੈਂਸ ਹੋਊਗੀ ਦੇਖਣ ਵਾਲੀ ਹੋਊਗੀ, ਬਹੁਤ ਇੰਜੋਏ ਕਰਨਗੇ ਲੋਕ, ਇਹ ਮੇਰਾ ਦਾਅਵਾ।
ਕਿਆ ਬਾਤ ਹੈ ਜੀ। ਕੁਛ ਉੱਦਾਂ ਦਾ ਰਿਕਾਰਡਿੰਗ ਦਾ ਜਾਂ ਆਪਾਂ ਵੇਖ ਰਹੇ ਹਾਂ ਕਿ ਵੀ ਜਿਵੇਂ ਆਪਾਂ ਕਹਿ ਦਿੰਦੇ ਵੀ ਸਾਰੇ ਸੱਜ ਧੱਜ ਕੇ ਆਉਂਦੇ, ਇੱਕੋ ਦਿਨ ਹੁੰਦਾ ਇੱਦਾਂ ਦਾ ਵੀ ਜਿੱਥੇ ਅਸੀਂ ਆਪਣੇ ਜਿਹੜੇ ਕੱਪੜੇ ਹੁੰਦੇ ਉਹ ਫੋਕ ਜਿਹੜਾ ਆਪਣਾ ਪਹਿਰਾਵਾ, ਆਪਣਾ ਪੇਂਡੂ ਪਹਿਰਾਵਾ, ਚਾਹੇ ਉਹ ਬੁੜੀਆਂ ਦੇ ਕੱਪੜੇ, ਬੰਦਿਆਂ ਦੇ ਕੱਪੜੇ, ਉੱਦਾਂ ਦੇ ਕੁਛ ਰਿਕਾਰਡਿੰਗ 'ਤੇ ਜਾਂ ਆਪਾਂ ਕਹਿ ਦਿੰਦੇ ਚਲੋ ਫੋਟੋ ਤਾਂ ਹੁੰਦੀਆਂ, ਕੈਮਰਾਮੈਨ ਤਾਂ ਅਰੇਂਜ ਹੁੰਦਾ, ਕੋਈ ਇੱਦਾਂ ਦਾ ਉਹਨਾਂ ਨੇ ਕੋਈ ਪਲਾਨ ਕੀਤਾ ਜਿਵੇਂ ਆਪਾਂ ਕਹਿ ਸਕਦੇ ਕੋਈ ਇੱਦਾਂ ਦਾ ਸ਼ੂਟ ਕਰਕੇ ਕੋਈ ਐਗਜ਼ਾਮਪਲ ਦੇਣੀ ਹੋਵੇ ਵਰਲਡ ਦੇ ਵਿੱਚ ਕਿ ਵੀ ਅਸੀਂ ਇੱਥੇ ਲਾਈਵ ਕਰਕੇ ਆਏ ਹਾਂ ਬੱਚਿਆਂ ਦੇ ਸਮੇਤ?
ਜੀ ਜੀ ਉਹ ਕਹਿ ਰਹੇ ਨੇ ਵੀ ਆਪਾਂ ਜਿਹੜਾ ਕੋਈ ਵੀ ਸ਼ੋਅ ਹੋਣਗੇ ਉਹ ਰਿਕਾਰਡ ਕਰਨਗੇ ਤੇ ਉਹ ਸ਼ੋਅ ਨੂੰ ਵਾਕਈ ਰੀਲਾਂ ਬਣਾਉਣਗੇ, ਕਿਤੇ YouTube 'ਤੇ ਚੱਲੇਗਾ, ਆਲ ਓਵਰ ਵਰਲਡ ਦੇ ਵਿੱਚ ਉਹ ਫਿਰ ਦੇਖਣਗੇ ਲੋਕ ਉਸ ਨੂੰ।
ਹੂੰ ਹੂੰ ਸੋ ਫਿਰ ਤਾਂ ਹੀ ਆਪਾਂ ਰਿਕੁਐਸਟ ਕਰਦੇ ਹਾਂ ਵੀ ਆ ਹੁਣ ਕੱਪੜੇ ਕੁਪੜੇ ਕੱਢ ਕੇ ਪ੍ਰੈਸ ਕਰ ਲਓ। ਇੱਕ ਸੱਭਿਆਚਾਰਕ ਤੌਰ 'ਤੇ ਜਿਹੜੇ ਸਾਡੇ ਜਿਹੜੇ ਫੇਵਰਟ ਸਿੰਗਰ ਨੇ, ਚਾਹੇ ਉਹ ਪਾਕਿਸਤਾਨ ਤੋਂ ਸਾਡੀ ਕਮਿਊਨਿਟੀ ਸਾਡੇ ਨਾਲ ਜੁੜੀ, ਚਾਹੇ ਉਹ ਇੰਡੀਆ ਤੋਂ ਆ, ਇਹ ਜਿਹੜੇ ਉਹਨਾਂ ਦੇ ਫੰਕਸ਼ਨ ਹੋਣ ਜਾ ਰਹੇ ਆ, ਇਹ ਯਾਦਗਾਰੀ ਸਾਬਤ ਹੋਣੇ ਆ, ਇਹ ਤੁਹਾਡੀਆਂ ਯਾਦਾਂ ਹੋਣਗੀਆਂ। ਪਰ ਆਪਾਂ ਜੇ ਆਪਾਂ ਬੈਕਬੋਨ ਦੀ ਸਪੋਰਟ ਨਾਲ ਗੱਲ ਕਰੀਏ, ਰਾਜ ਸਾਹਿਬ ਨਾਲ, ਰਾਜ ਸਿੰਘ ਬਾਈ ਨਾਲ, ਤੁਸੀਂ ਹਰ ਇੱਕ ਥਾਂ 'ਤੇ ਸਪੋਂਸਰ ਕਰਦੇ ਹੋ, ਵੇਖਦੇ ਹੋ ਸਾਰਾ ਕੁਛ ਇਹ ਚੀਜ਼ਾਂ ਦਾ, ਬਿਜ਼ਨਸ ਦਾ ਤੁਹਾਡਾ ਜਿਹੜਾ ਉੱਥੇ ਕਨਸੈਪਟ ਹੈ ਉਹਦੇ ਬਾਰੇ ਜ਼ਰੂਰ ਦੱਸੀਏ ਕਿ ਵੀ ਤੁਹਾਡੇ ਬਿਜ਼ਨਸ ਨੂੰ ਉੱਥੇ ਗਰੋ ਕਰਨ ਦੇ ਵਿੱਚ ਕਿਵੇਂ ਲੱਗ ਰਿਹਾ ਕਿ ਵੀ ਉਹ ਤੁਹਾਨੂੰ ਲੋਕ ਸਪੋਰਟ ਕਰ ਰਹੇ ਨੇ। ਇਕੱਲਾ ਸ਼ੋਅ ਨਹੀਂ, ਸ਼ੋਅ ਇੱਕ ਦਿਨ ਹੋਣਾ, ਤੁਸੀਂ ਉੱਥੇ ਹਮੇਸ਼ਾ ਰਹਿਣਾ।
ਭਾਜੀ ਆਪਾਂ ਕੀ ਇਹ ਪੰਜਾਬੀ ਕਮਿਊਨਿਟੀ ਤੋਂ ਇਲਾਵਾ ਆਪਾਂ ਹਰ ਇੱਕ ਤਰ੍ਹਾਂ ਦੇ ਕਮਿਊਨਿਟੀ ਨੂੰ ਹਮੇਸ਼ਾ ਬੈਲਟ ਦੇ ਵਿੱਚ ਸਪੋਰਟ ਕਰਦੇ ਆਏ ਹਾਂ ਅਤੇ ਸਾਨੂੰ ਕਮਿਊਨਿਟੀ ਤੋਂ ਤੋਂ ਕਾਫੀ ਰਿਟਰਨ ਵੀ ਮਿਲੀਆਂ ਨੇ। ਐਸੇ ਸ਼ੋਅ ਵਿੱਚ ਵੀ ਆਪਾਂ ਜਿਵੇਂ ਕਿ ਐਜ਼ ਏ ਬਿਜ਼ਨਸ ਲੈ ਕੇ ਚੱਲੀਏ, ਆਪਾਂ ਸੁਲਤਾਨ ਭਾਜੀ ਦੇ ਨਾਲ ਆਪਾਂ ਦਸ ਦਿਨ ਤੋਂ ਕੰਮ ਕਰ ਰਹੇ ਹਾਂ। ਦਸ ਦਿਨ ਦੇ ਵਿੱਚ ਵਿੱਚ ਆਪਾਂ ਜਿੰਨਾ ਕਿ ਆਪਾਂ ਸੁਲਤਾਨ ਭਾਈ ਨੂੰ ਸਪੋਰਟ ਕਰਨਾ, ਉਨਾ ਆਪਾਂ ਆਪਣਾ ਰਿਟਰਨ ਸਾਨੂੰ ਮਿਲ ਚੁੱਕੀ ਹੈ। ਅਤੇ ਆਪਣਾ ਹਮੇਸ਼ਾ ਆਪਾਂ ਕਦੀ ਵੀ ਇਹ ਸੋਚ ਕੇ ਨਹੀਂ ਚੱਲੇ ਵੀ ਆਪਾਂ ਇਸ ਤੁਹਾਨੂੰ ਕੀ ਰਿਟਰਨ ਮਿਲੂਗੀ। ਬਾਕੀ ਜਿਵੇਂ ਕਿ ਹੋਰ ਵੀ ਬਿਜ਼ਨਸ ਜਿਵੇਂ ਸੈਂਗੁਇਨ ਮਾਈਗ੍ਰੇਸ਼ਨ ਵਾਲੇ ਨੇ ਭਾਜੀ, ਮੈਕਿਓਰ ਹੋਟਲ ਪਾਰਟਨਰ ਨੇ, ਜਿਵੇਂ ਕਿ ਤੁਸੀਂ ਦੱਸਿਆ ਕਿ ਛੋਟਾ ਜਿਹਾ ਕੋਈ ਪੈਕੇਜ ਬਣ ਜੇ ਬੈਲਟ ਆਉਣ ਵਾਲਾ, ਜਿਵੇਂ ਮੈਕਿਓਰ ਹੋਟਲ ਵਾਲਿਆਂ ਨੇ ਸਪੈਸ਼ਲ ਪ੍ਰਾਈਜ਼ਿੰਗ ਦਿੱਤੀ ਆ ਸਾਨੂੰ ਕਿ ਜੇ ਕੋਈ ਤੁਹਾਡਾ ਕੋਈ ਵੀ ਗੈਸਟ ਆਉਂਦਾ ਵਾ, ਉਹ ਇੱਕ ਰਾਤ ਰਹਿ ਸਕਦਾ ਉੱਥੇ, ਰਾਤ ਲਈ ਅਸੀਂ ਸਪੈਸ਼ਲ ਪ੍ਰਾਈਜ਼ ਦੇਵਾਂਗੇ।
ਹੂੰ ਹੂੰ
ਸੋ ਸਾਰੇ ਸਪੋਂਸਰ ਕਾਫੀ ਹੈਲਪ ਕਰ ਰਹੇ ਨੇ ਅਤੇ not only for return but Just a support like our culture and things.
ਹੂੰ ਹੂੰ ਉਤਸ਼ਾਹ ਦੇਣ ਲਈ ਕਿ ਇਦਾਂ ਦੇ ਇਵੈਂਟਸ ਹੁਣ ਅੱਗੇ ਹੋਰ ਹੁੰਦੇ ਰਹਿਣ।
ਹਾਂਜੀ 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 ਹਾਂਜੀ
ਜਿਵੇਂ ਆਪਾਂ ਕਹਿੰਦੇ ਨੇ ਕਿ ਵੀ ਇੰਗਲੈਂਡ ਦੇ ਵਿੱਚ ਫਿਲਮਾਂ ਬਣਦੀਆਂ ਸੀ, ਹੁਣ ਇੱਥੇ ਆਪਣੇ ਆਸਟ੍ਰੇਲੀਆ ਦੇ ਵਿੱਚ ਜਿਹੜਾ ਮੁਹਾਨ ਹੋ ਗਿਆ ਸਾਰਾ ਪੰਜਾਬੀ ਤੇ ਉਹ ਚੀਜ਼ ਦਾ, ਤੇ ਉਹ ਪਲੇਟਫਾਰਮ ਬਣਾਉਣਾ ਚਾਹੁੰਦੇ ਨੇ ਕਿ ਇਦਾਂ ਦਾ ਹੁੰਦਾ ਰਹੇ ਤੇ ਅਸੀਂ ਹੌਸਲਾ ਦਈਏ ਤੇ ਸਾਡੇ ਉਹਨਾਂ ਦੇ ਵੀ ਬਿਜ਼ਨਸ ਵਧਣਗੇ।
ਹਾਂਜੀ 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 ਸਹੀ ਗੱਲ, ਕਰੈਕਟ। ਹਾਂਜੀ।
ਜੇ ਉਹ ਆਫਰ ਦੇ ਰਹੇ ਨੇ ਤਾਂ ਉਹਦਾ ਫਾਇਦਾ ਉਠਾਉਣਾ ਚਾਹੀਦਾ। ਮੇਰੇ ਖਿਆਲ ਦੇ ਵਿੱਚ ਜਿਹੜੇ ਹੋਟਲ ਦੀ ਗੱਲ ਕਰ ਰਹੇ ਨੇ ਮੈਕਿਉਰ ਦੀ, ਤੇ ਉਹ ਜੇ ਆਫਰ ਦੇ ਰਹੇ ਨੇ ਤਾਂ ਤੁਸੀਂ ਜ਼ਰੂਰ ਚੈੱਕ ਕਰੋ, ਰੈਫਰੈਂਸ ਦਿਓ ਇਹਨਾਂ ਦਾ। ਜੇ ਇਹ ਕੁਛ ਅਨਾਉਂਸ ਕਰਨਾ ਚਾਹੁੰਦੇ ਨੇ ਕਿ ਵੀ ਤੁਹਾਡਾ ਨਾਮ ਜਾਂ ਤੁਹਾਡੇ ਬ੍ਰੈਂਡ ਦਾ ਨੇਮ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਵੀ ਉਹਦੇ ਉਹਦੇ ਬਿਹਾਫ 'ਤੇ ਉਹ ਕੁਛ ਕੰਸੈਸ਼ਨ ਲੈਣ ਅਤੇ ਉੱਥੇ ਰਹਿਣ, ਉਹ ਵੀ ਜ਼ਰੂਰ ਦੱਸੀਏ ਪਲੀਜ਼।
ਬਿਲਕੁਲ ਜੀ, ਉੱਥੇ ਜਾ ਕੇ ਤੁਸੀਂ ਸ਼ੋਅ ਦੇ ਰਿਗਾਰਡਿੰਗ ਕਹਿ ਸਕਦੇ ਹੋ ਵੀ ਅਸੀਂ ARIF LOHAR ਜੀ ਦੇ ਸ਼ੋਅ ਦੇ ਗੈਸਟ ਲਿਸਟ ਦੇ ਵਿੱਚ ਹਾਂ, ਤਾਂ ਉਹਨਾਂ ਨੇ ਆਲਰੇਡੀ ਪ੍ਰਿਪੇਅਰ ਕੀਤਾ ਹੋਇਆ ਉਹ ਪੈਕੇਜ, ਅਤੇ ਜਦੋਂ ਦੱਸਾਂਗੇ ਉਹਨਾਂ ਨੂੰ ਤਾਂ ਉਹ ਡੈਫੀਨੇਟਲੀ ਉਹਦੇ ਵਿੱਚ ਡਿਸਕਾਊਂਟਡ ਰੂਮਸ ਅਵੇਲੇਬਲ ਨੇ।
ਬਿਲਕੁਲ ਜੀ। ਜਾਂਦੇ ਜਾਂਦੇ ਆਪਾਂ ਸੁਲਤਾਨ ਢਿੱਲੋਂ ਭਾਜੀ ਨੂੰ ਤੇ ਰਾਜ ਭਾਜੀ ਨੂੰ ਇਹ ਜ਼ਰੂਰ ਪੁੱਛਾਂਗੇ ਕਿ ਆਉਣ ਵਾਲੇ ਪ੍ਰੋਜੈਕਟ ਉਹਨਾਂ ਦੇ ਕੀ ਕੀ ਨੇ, ਕਿਉਂਕਿ ਉਹਨਾਂ ਨੇ ਬਹੁਤ ਵਧੀਆ ਸ਼ੁਰੂਆਤ ਕੀਤੀ ਸੀਗੀ। ਮੇਰੇ ਖਿਆਲ 'ਚ ਦੋ ਹਜ਼ਾਰ ਸੋਲਾਂ 'ਚ ਆਵਾਜ਼ੇ ਪੰਜਾਬ ਕੰਪੀਟੀਸ਼ਨ ਸਿੰਗਿੰਗ ਕੰਪੀਟੀਸ਼ਨ ਦੇ ਨਾਲ ਤੁਸੀਂ ਜਿਹੜੇ ਆਲ ਓਵਰ ਦਾ ਆਸਟ੍ਰੇਲੀਆ ਜਿਹੜੇ ਸਟੇਟਸ ਦੇ ਵਿੱਚੋਂ ਸਿੰਗਰ ਸਿੰਗਰ ਜਿਹੜੇ ਆਏ ਸੀਗੇ, ਉਹਨਾਂ ਦੇ ਆਡੀਸ਼ਨ ਕੀਤੇ, ਉਹਨਾਂ ਨੂੰ ਕੰਪੀਟੀਸ਼ਨ ਦੇ ਵਿੱਚ ਲੈ ਕੇ ਆਂਦਾ, ਫਿਰ ਇੱਕ ਫਾਈਨਲ ਹੋਇਆ, ਉਹਦੇ ਫਾਈਨਲ ਦੇ ਵਿੱਚੋਂ ਜਿਹੜੇ ਉਹ ਸਿੰਗਰ ਕੱਢੇ, ਅਤੇ ਉਸ ਉਸ ਚੀਜ਼ ਨੂੰ ਅਸੀਂ ਯਾਦ ਤਾਂ ਕਰਦੇ ਹਾਂ ਕਿਉਂਕਿ ਉੱਥੋਂ ਰੈੱਡ ਡੋਟ ਸਟਾਰਟ ਹੁੰਦਾ। ਰੈੱਡ ਡੋਟ ਮੀਡੀਆ, ਗੁਰਵਿੰਦਰ ਲੋਹਾਮ ਅਤੇ ਆਪਣੀ ਟੀਮ ਰੈੱਡ ਡੋਟ ਮੀਡੀਆ ਤੋਂ ਅੱਗੇ ਹੀ ਪੰਜਾਬ ਬਣਦਾ। ਪੰਜਾਬ ਤੁਹਾਡਾ ਬਹੁਤ ਆਭਾਰੀ ਆ ਅਤੇ ਫੇਰ ਵੇਟ ਕਰਦਾ ਕਿ ਉੱਦਾਂ ਦੇ ਕੰਪੀਟੀਸ਼ਨ ਜਾਂ ਇੱਦਾਂ ਦੇ ਹੋਰ ਤੁਸੀਂ ਸ਼ੋਜ਼ ਜਿਹੜੇ ਆ ਉਹ ਲਾਈਨ ਅਪ ਕੀਤੇ ਆ, ਉਹਨਾਂ ਬਾਰੇ ਜ਼ਰੂਰ ਅਸੀਂ ਉਤਸੁਕਤਾ ਰੱਖਦੇ ਹਾਂ।
ਟਹਿਣਾ ਸਾਹਿਬ, ਅਸੀਂ ਦੇਖੋ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਉਸ ਟਾਈਮ ਸਾਡਾ ਸਾਥ ਨਾ ਦਿੰਦੇ ਤਾਂ ਸਾਡੇ ਲਈ ਉਹ ਵੀ ਚੀਜ਼ ਪੋਸੀਬਲ ਨਹੀਂ ਹੋਣੀ ਸੀ ਆਵਾਜ਼ੇ ਪੰਜਾਬ ਦਾ।
Thank you.
ਹੁਣ ਸਾਡਾ ਇਹ ਮਕਸਦ ਆ ਕਿ ਅਸੀਂ ਉੱਥੇ ਦੀਵਾਲੀ ਮੇਲਾ ਜਾਂ ਵਿਸਾਖੀ ਮੇਲਾ ਸ਼ੁਰੂ ਕੀਤਾ ਜਾਵੇ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣਾ ਕਲਚਰ ਸਿਖਾ ਸਕੀਏ।
ਹੂੰ
ਇਸ ਤਰ੍ਹਾਂ ਦੇ ਮੇਲੇ ਅਸੀਂ ਕਰਾਂਗੇ ਤਾਂ ਆਪਣੇ ਬੱਚੇ ਸਾਡੇ ਨਾਲ ਇਨਵੋਲਵ ਹੋਣਗੇ, ਸਾਡੇ ਨਾਲ ਜੁੜਨਗੇ, ਅਤੇ ਸਾਡੀ ਇਹੀ ਕੋਸ਼ਿਸ਼ ਰਹੂਗੀ ਕਿ ਅਸੀਂ ਇਸ ਤਰ੍ਹਾਂ ਦੇ ਮੇਲੇ ਹੀ ਕਰਾਈਏ ਉੱਥੇ, ਇਸ ਤਰ੍ਹਾਂ ਦੇ ਸ਼ੋਅ ਕਰਾਈਏ ਤਾਂ ਕਿ ਸਾਨੂੰ ਆਪਣੇ ਬੱਚਿਆਂ ਨੂੰ ਸਿਖਾਉਣਾ ਨਾ ਪਵੇ, ਕਿਸੇ ਨੂੰ ਦੱਸਣਾ ਨਾ ਪਵੇ ਸਾਡਾ ਕਲਚਰ ਕੀ ਸੀ।
ਹੂੰ ਹੂੰ ਬਿਲਕੁਲ ਜੀ, thank you. ਅਤੇ ਜੇ ਆਪਾਂ ਆਪਾਂ ਸਪੋਰਟਰਸ ਦੀ ਗੱਲ ਕਰੀਏ ਜਾਂ ਸਪੋਂਸਰ ਦੀ ਗੱਲ ਕਰੀਏ, ਜੇ ਆਪਾਂ ਸਪੈਸ਼ਲ ਧੰਨਵਾਦ ਕਿਸੇ ਦਾ ਆਪਣਾ ਜਿਹੜਾ ਕਰਨਾ ਹੋਵੇ, ਬਣਦਾ ਜਿਹੜਾ ਕਿ ਕਰਨਾ ਚਾਹੀਦਾ, ਅਤੇ ਤੁਸੀਂ ਜ਼ਰੂਰ ਬਿਨਾਂ ਆਪਾਂ ਕਿਸੇ ਪ੍ਰੋਟੋਕੋਲ ਦੇ, ਬਿਨਾਂ ਆਪਾਂ ਕੋਈ ਮੀਡੀਆ ਦੇ, ਤੁਸੀਂ ਪਲੀਜ਼ ਜ਼ਰੂਰ ਉਹਨਾਂ ਦਾ ਧੰਨਵਾਦ ਕਰੋ।
ਜੀ ਟਹਿਣਾ ਸਾਹਿਬ, ਤੁਸੀਂ ਬਖੂਬੀ ਇਸ ਗੱਲ ਤੋਂ ਵਾਕਫ ਹੋ ਕਿ ਸਪਾਂਸਰ ਤੋਂ ਬਿਨਾਂ ਸ਼ੋਅ ਪੋਸੀਬਲ ਨਹੀਂ ਹੁੰਦੇ।
ਹਾਂਜੀ,
ਜਦੋਂ ਤੁਹਾਡੇ ਸ਼ੋਅ ਦੇ ਵਿੱਚ ਸਪਾਂਸਰ ਹੋਣਗੇ ਤਾਂ ਹੀ ਤੁਸੀਂ ਸ਼ੋਅ ਕਰਾ ਸਕਦੇ ਹੋ, ਸਪਾਂਸਰ ਤੋਂ ਬਿਨਾਂ ਸ਼ੋਅ ਨਹੀਂ ਕਰਾ ਸਕਦੇ। ਅਸੀਂ ਵੈਸੇ ਵੀ ਬਹੁਤ ਧੰਨਵਾਦੀ ਹਾਂ ਸਾਡੇ ਪ੍ਰੈਜ਼ੈਂਟਰ ਸੈਂਗੁਨ ਮਾਈਗ੍ਰੇਸ਼ਨ ਤੋਂ ਪੁਨੀਤ ਗੁਪਤਾ ਅਤੇ ਅਮਰਿੰਦਰ ਸਿੰਘ ਹੋਣਾ ਦਾ, ਅਤੇ ਸਨ ਟੂ ਸੋਲਰ ਦਾ ਭਾਜੀ ਰਾਜ ਭਾਜੀ ਹੋਣਾ ਦਾ। ਇਹਨਾਂ ਨੇ ਵੀ ਇੱਕ ਪਾਸੇ ਤਾਂ ਇਹ ਸ਼ੋਅ ਦੇ ਪਾਰਟਨਰ ਨੇ ਅਤੇ ਦੂਸਰੇ ਪਾਸੇ ਸਪਾਂਸਰ ਵੀ ਕਰ ਰਹੇ ਨੇ।
ਵੱਡੇ ਸਪੋਂਸਰ ਨੇ। ਹਾਂਜੀ,
ਹਾਂਜੀ, ਅਤੇ ਬਾਕੀ ਸਾਰੇ ਸਪਾਂਸਰ ਜਿੰਨੇ ਵੀ ਸਾਡੇ ਸ਼ੋਅ ਨੂੰ ਸਪੋਰਟ ਕਰ ਰਹੇ ਨੇ, ਸਾਡੇ ਸਪਾਂਸਰ ਕਰ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ।
ਉਹਨਾਂ ਦੀ ਬਦੌਲਤ ਹੀ ਇਹ ਸ਼ੋਅ ਪੋਸੀਬਲ ਹੋ ਰਿਹਾ
thank you ਜੀ, ਬਹੁਤ ਧੰਨਵਾਦ ਤੇ ਗੁੱਡ ਲੱਕ। ਆਪਾਂ ਐਵੇਂ ਹੀ ਅ, ਜਿ- ਜਿੱਥੋਂ ਆਪਾਂ ਸਟਾਰਟ ਕੀਤੀ ਸੀ, ਉਹਦਾ ਬਹੁਤ ਵੱਡਾ ਰੂਪ ਆਪਾਂ ਵੇਖਣ ਜਾ ਰਹੇ ਹਾਂ।
ਜੀ।
ਤੇ ਅ, ਸਾਰੀਆਂ ਸਾਰਿਆਂ ਦੀ ਐਕਸਾਈਟਮੈਂਟ ਹੈਗੀ ਆ ਕਿ ਆਪਾਂ ਇੱਕ ਵਧੀਆ ਤਰੀਕੇ ਨਾਲ ਬੈਲਰਟ ਨੂੰ ਰਾਈਜ਼ ਕਰਦਾ ਵੇਖੀਏ, ਉੱਥੇ ਹੋਰ ਵੱਡੇ ਵੱਡੇ ਸ਼ੋਅ ਹੋਣ।
ਜੀ।
ਉਹ ਤਾਂ ਹੋਣਗੇ ਜੇ ਇਹ ਸ਼ੋਅ ਨੂੰ ਹੌਸਲਾ ਮਿਲੂਗਾ।
ਹੌਸਲਾ ਮਿਲੇਗਾ, ਬਿਲਕੁਲ।
ਤੇ ਇਹਨੂੰ ਹੌਸਲਾ ਦੇਣ ਦੇ ਲਈ ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ARIF LOHAR ਜੀ ਤੇ ਉਹਨਾਂ ਦੇ ਬੇਟੇ ਆ, ਉਹਨਾਂ ਨੂੰ ਆਪਾਂ ਇੰਜੋਏ ਕਰਨ ਦੇ ਲਈ ਫੈਮਿਲੀ ਦੇ ਨਾਲ, ਸਾਰੀ ਬੈਲਰਟ ਦੀ ਕਮਿਊਨਿਟੀ ਦੇ ਨਾਲ, ਉਹਨਾਂ ਦੇ ਆਸੇ-ਪਾਸੇ, ਈਵਨ ਮੈਲਬਰਨ ਨੂੰ ਵੀ ਰਿਕੁਐਸਟ ਕਰਦੇ ਹਾਂ, ਉਸ ਦਿਨ ਅ, ਜ਼ਰੂਰ ਪਹੁੰਚੋ। ਚੌਵੀ ਅਗਸਤ ਨੂੰ ਆਪਾਂ ਅ, ਜਿਹੜਾ ਸ਼ੋਅ ਆ ਉੱਥੇ ਪੰਜ ਵਜੇ ਸਟਾਰਟ ਹੋਊਗਾ ਬੈਲਰਟ ਦੇ ਵਿੱਚ। ਤੇ ਹੋਰ ਕੋਈ ਜਾਂਦੇ ਜਾਂਦੇ ਗੱਲਬਾਤ, ਰਾਜ ਭਾਜੀ ਜਾਂ ਤੁਸੀਂ ਕੋਈ ਆਪਣੀ ਇੱਕ ਗੱਲ ਇਦਾਂ ਦੀ ਹੁੰਦੀ ਹੈ ਕਿ ਵੀ ਇਹ ਜ਼ਰੂਰੀ ਕਹਿਣੀ ਸੀਗੀ, ਇਹਦੇ ਕੁਐਸਚਨ ਦੇ ਵਿੱਚ ਨਹੀਂ ਆਈ ਬਬਲ ਦੇ? ਮੇਰੇ ਖਿਆਲ ਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਕਵਰ ਕਰ ਲਈਆਂ।
ਜੀ ਜੀ।
ਪਰ ਧੰਨਵਾਦ ਤੁਹਾਡਾ ਬਹੁਤ ਬਹੁਤ। ਸ਼ੁਕਰੀਆ।
ਧੰਨਵਾਦ ਤੁਹਾਡਾ ਬਟਾਣਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਚੌਵੀ ਅਗਸਤ ਨੂੰ ਬੈਲਟ ਦੇ ਵਿੱਚ। Thank you.